ਐਤਵਾਰ ਨੂੰ ਪਵਿੱਤਰ ਸਥਾਨ ਦਰਬਾਰ ਮਈਆ ਭਗਵਾਨ ਜੀ ਵਿਖੇ ਸਲਾਨਾ ਮੇਲੇ ਦੌਰਾਨ ਸ਼ੈੱਡ ਦੇ ਹੋਏ ਐਲਾਨ ਨੂੰ ਲੈ ਕੇ ਅੱਜ ਮਿਤੀ ਪੰਜ ਅਕਤੂਬਰ ਨੂੰ ਬਾਅਦ ਦੁਪਹਿਰ ਤਿੰਨ ਵਜੇ ਦਰਬਾਰ ਦੇ ਮੁੱਖ ਸੇਵਾਦਾਰ ਬਾਬਾ ਸ਼ੰਭੂ ਰਾਮ ਜੀ ਦੀ ਦੇਖ ਰੇਖ ਹੇਠ ਦਰਬਾਰ ਦੇ ਗੱਦੀ ਨਸ਼ੀਨ ਮਈਆ ਨਿੰਮੋ ਮਹਾਰਾਜ ਜੀ ਨੇ ਟੱਕ ਲਗਵਾ ਕੇ ਸ਼ੈੱਡ ਦੇ ਨਿਰਮਾਣ ਦੀ ਸ਼ੁਰੂਆਤ ਕਰਾਈ। ਇਸ ਮੌਕੇ ਲੋਕ ਗਾਇਕ ਕਾਸ਼ੀ ਨਾਥ ਅਤੇ ਹੋਰ ਸੰਗਤਾਂ ਹਾਜ਼ਰ ਸਨ। ਜਾਣਕਾਰੀ ਦਿੰਦੇ ਹੋਏ ਬਾਬਾ ਸ਼ੰਭੂ ਰਾਮ ਜੀ ਨੇ ਦੱਸਿਆ ਕਿ ਸਾਲਾਨਾ ਤਿੰਨ ਰੋਜ਼ਾ ਮੇਲੇ ਦੌਰਾਨ ਸਟੇਜ ਦੀ ਅਧੂਰੀ ਸ਼ੈੱਡ ਨੂੰ ਮੁਕੰਮਲ ਪੂਰਾ ਕਰਨ ਲਈ ਗਾਇਕ ਕਾਸ਼ੀ ਨਾਥ ਨੇ ਐਲਾਨ ਕੀਤਾ ਸੀ। ਇਸ ਕੰਮ ਨੂੰ ਅਮਲੀ ਜਾਮਾ ਪਹਿਨਾਉਣ ਲਈ ਅੱਜ ਟੱਕ ਲਗਾ ਕੇ ਸ਼ੁਰੂਆਤ ਕਰਵਾ ਦਿੱਤੀ ਗਈ ਹੈ। ਉਹਨਾਂ ਨੇ ਦੱਸਿਆ ਕਿ ਪਹਿਲਾਂ ਵੀ ਲੋਕ ਗਾਇਕ ਬਲਰਾਜ ਬਿਲਗਾ ਵੱਲੋਂ ਵੀ ਸ਼ੈੱਡ ਦਾ ਐਲਾਨ ਕੀਤਾ ਗਿਆ ਸੀ, ਜਿਸ ਨਾਲ ਸਟੇਜ ਦੀ ਅੱਧੀ ਸ਼ੈੱਡ ਬਣ ਚੁੱਕੀ ਹੈ। ਉਹਨਾਂ ਨੇ ਦੱਸਿਆ ਕਿ ਦਰਬਾਰ ਦੇ ਇਹ ਸਾਰੇ ਕਾਰਜ ਸੰਗਤਾਂ ਲਈ ਹਨ ਅਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਮੁਕੰਮਲ ਹੋ ਸਕਦੇ। ਇਸ ਮੌਕੇ ਕਾਸ਼ੀ ਨਾਥ ਨੇ ਸਹਿਯੋਗ ਸੱਜਣਾਂ ਨੂੰ ਅਪੀਲ ਕੀਤੀ ਹੈ ਕਿ ਇਸ ਨੇਕ ਕਾਰਜ ਵਿੱਚ ਵੱਧ ਚੜ੍ਹ ਕੇ ਸਹਿਯੋਗ ਕਰਨ, ਕਿਉਂਕਿ ਇਹ ਕਾਰਜ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਸਜਦੇ ਹਨ। ਇਸ ਮੌਕੇ ਬੀਬੀ ਰਾਮ ਪਿਆਰੀ, ਰਕੇਸ਼ ਬਿੱਟੂ, ਸਤਵਿੰਦਰ ਸਿੰਘ ਸੋਨੂ, ਮਨਜੀਤ ਵਿਜੇ ਆਰ ਕੇ, ਸਤਪ੍ਰੀਤ ਕੌਰ, ਰਕੇਸ਼ ਮਲਹੋਤਰਾ, ਸੰਦੀਪ ਪਟਿਆਲਾ, ਮਹਿੰਦਰ ਸਿੰਘ, ਕੁਲਦੀਪ ਸਿੰਘ, ਪਿੰਕੀ ਨੰਗਲ, ਸਾਈਂ ਕਾਲਾ ਸ਼ਾਹ ਨੰਗਲ, ਰਾਮਪਾਲ ਸਿੱਧੂ, ਅਕਿੰਦੀ ਮੱਲ ਇਟਲੀ, ਰਾਹੁਲ ਗੱਬਾ, ਮਈਆ ਦੱਤਾ, ਕੁਨਾਲ ਬੈਂਸ ਇਟਲੀ, ਪਵਨ ਚੁੰਬਰ, ਜਤਿਨ, ਅਮਨਦੀਪ ਰੰਧਾਵਾ, ਤਿਲਕ ਰਾਜ ਦਾਦਰ, ਟਿੰਕੂ ਨੰਗਲ, ਸੰਜੀਵ, ਹੈਪੀ ਚੁੰਬਰ, ਮੋਹਿਤ ਸਿੱਧੂ, ਅਜੇ ਅਤੇ ਹੋਰ ਹਾਜ਼ਰ ਸਨ। ਫਿਲੌਰ ਤੋਂ Phillaur Tv ਲਈ ਸੰਦੀਪ ਪਟਿਆਲਾ ਦੀ ਵਿਸ਼ੇਸ਼ ਰਿਪੋਰਟ।
ਚੱਲ, ਹਾਂਜੀ ਭਾਈ।
ਹਾਂਜੀ ਭਾਈ, ਅੱਜ ਤੁਸੀਂ ਦੁਬਾਰਾ ਉਰੇ, ਅਹ, ਫਿਲੌਰ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਫਿਲੌਰ ਵਿਖੇ ਪਹੁੰਚੇ ਹੋ ਭਾਜੀ, ਕੀ ਕਹਿਣਾ ਚਾਹੁੰਦੇ ਤੁਸੀਂ? ਸ਼ੈੱਡ ਦਾ ਜਿਹੜਾ ਨਿਰਮਾਣ ਚੱਲ ਰਿਹਾ।
ਮਹਾਰਾਜ ਜੀ, ਪਹਿਲੇ ਤਾਂ ਸਾਰਿਆਂ ਨੂੰ ਜੈ ਮਈਆ ਭਗਵਾਨ ਜੀ। ਔਰ ਇਸ ਦਰਬਾਰ ਦੇ ਜਿੰਨੇ ਵੀ ਮੁਰੀਦ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਹੋਏ, ਪੂਰੇ ਪੰਜਾਬ, ਪੂਰੇ ਹਿੰਦੁਸਤਾਨ ਦੇ ਵਿੱਚ ਜਿੱਥੇ ਜਿੱਥੇ ਮਈਆ ਭਗਵਾਨ ਜੀ ਦਰਬਾਰ ਨੂੰ ਮੰਨਣ ਵਾਲੇ, ਇਹਦੇ ਦਰਵੇਸ਼, ਇਹਦੇ ਮੁਰੀਦ ਬੈਠੇ ਆ, ਸਾਰਿਆਂ ਦੇ ਚਰਨਾਂ 'ਚ ਪਹਿਲੇ ਤਾਂ ਨਮਸਕਾਰ ਹੀ ਪ੍ਰਵਾਨ ਕਰਿਓ ਮਹਾਰਾਜ। ਰੌਲਾ ਹੈ ਕਿ ਬਾਬਾ ਜੀ, ਮੈਂ ਆਪਣੇ ਆਪ ਨੂੰ ਖੁਸ਼ਨਸੀਬ ਇਸ ਚੀਜ਼ ਦੇ ਕਾਰਨ ਸਮਝਦਾ ਵੀ ਇੰਨੀ ਖਲਕਤ ਦੇ ਵਿੱਚੋਂ, ਇੰਨੀ ਦੁਨੀਆ ਦੇ ਵਿੱਚੋਂ, ਸੰਸਾਰ ਦੇ ਵਿੱਚੋਂ ਪਤਾ ਨਹੀਂ ਗਾਉਂਦੇ ਗਾਉਂਦੇ ਕਿਵੇਂ ਸਰਕਾਰ ਨੇ ਸਾਡੇ ਜ਼ੁਬਾਨ 'ਚੋਂ ਇਹ ਗੱਲ ਕਢਾਈ ਕਿ ਭਾਈ ਸ਼ੈੱਡ ਅਸੀਂ ਨਵਾਂ ਪਵਾਉਣਾ ਹੈ, ਸੰਗਤ ਕਦੇ ਵੀ ਕੋਈ ਬਦੀਨ ਨਾ ਹੋਵੇ। ਤੇ ਅੱਜ ਉਸ ਦਾ ਨੀਂਹ ਪੱਥਰ ਅਸੀਂ ਰੱਖਿਆ, ਪੂਰੀ ਸੰਗਤ ਨੇ, ਜਿੰਨੀ ਵੀ ਗੁਰੂ ਦੀ ਸੰਗਤ ਪਹੁੰਚੀ, ਸਾਰਿਆਂ ਨੇ ਰਲ ਕੇ ਉਹ ਸ਼ੈੱਡ ਦਾ ਕੰਮ ਸ਼ੁਰੂ ਕੀਤਾ ਹੈ। ਔਰ ਮੈਂ ਕਹਿੰਦਾ ਵੀ ਇਹਨਾਂ ਦਰਬਾਰਾਂ ਦੇ ਕੰਮ ਵੈਸੇ ਕਦੇ ਨਹੀਂ ਰੁਕਦੇ ਹੁੰਦੇ, ਦਰਬਾਰ ਆਪ ਹੀ ਕਰਾਉਣ ਵਾਲੇ ਹੁੰਦੇ। ਜਿਹੜਾ ਅਸੀਂ ਇਹਨਾਂ ਕੋਲ ਮੰਗਣ ਵਾਲੇ ਹਾਂ, ਅਸੀਂ ਇਹਨਾਂ ਨੂੰ ਕੀ ਦੇ ਸਕਦੇ ਹਾਂ? ਪਰ ਫਿਰ ਵੀ ਜਿਹਨੂੰ ਅਸੀਂ ਦਸਵੰਧ ਦੇ ਰੂਪ 'ਚ ਕਹਿ ਸਕਦੇ ਹਾਂ ਕਿ ਜਿੰਨੇ ਵੀ ਭਰਾਵਾਂ ਨੇ ਸੇਵਾ ਲਿਖਾਈ ਸੀ ਇਸ ਸ਼ੈੱਡ ਦੀ ਮੇਲੇ ਦੇ ਉੱਪਰ, ਤੁਸੀਂ ਸਾਰਿਆਂ ਨੇ ਨਾਂ ਲਿਖਾਇਆ। ਮੈਨੂੰ ਬਾਰ-ਬਾਰ ਉਹਨਾਂ ਨੂੰ ਉਹਨਾਂ ਨੂੰ ਬੇਨਤੀ ਹੈ ਕਿ ਦੁਬਾਰਾ ਨਾ ਤੁਹਾਨੂੰ ਕਹਿਣਾ ਪਵੇ, ਤੁਸੀਂ ਉਹ ਸੇਵਾ ਨੂੰ ਜਲਦੀ ਤੋਂ ਜਲਦੀ ਇਸ ਦਰਬਾਰ ਦੇ ਵਿੱਚ ਪਹੁੰਚਾ ਕੇ ਜੋ ਇੱਥੇ ਦੇ ਮੁੱਖ ਸੇਵਾਦਾਰ ਨੇ ਜਾਂ ਕ- ਕੋਈ ਵੀ ਆਰਗੇਨਾਈਜ਼ਰ ਜਿਹੜੇ ਉਹਨਾਂ ਤੋਂ ਮਤਲਬ ਤੁਸੀਂ ਅਹ, ਸੇਵਾ ਪਹੁੰਚਾ ਕੇ ਉਹਨਾਂ ਤੋਂ ਤੁਸੀਂ ਰਸੀਦ ਵੀ ਪ੍ਰਾਪਤ ਕਰੋ ਜਾਂ ਤੁਸੀਂ ਵੈਸੇ ਇੱਕ ਲਿਖਤੀ ਪ੍ਰਾਪਤ ਕਰ ਸਕਦੇ ਹੋ ਤਾਂ ਕਿ ਅਸੀਂ ਆਪਣੀ ਸ਼ੈੱਡ ਦਾ ਕੰਮ ਸ਼ੁਰੂ ਕਰ ਸਕੀਏ। ਔਰ ਮਈਆ ਭਗਵਾਨ ਦੇ ਦਰਬਾਰ ਨੂੰ ਸਾਰਿਆਂ ਨੂੰ ਇਸ ਸ਼ੈੱਡ ਦੀਆਂ, ਇਸ ਮੇਲੇ ਦੀਆਂ, ਇਸ ਦਰਬਾਰ ਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਨੇਕੀਆਂ ਬਖਸ਼ੇ, ਜਿਉਂਦੇ ਵਸਦੇ ਰਹੋ।
ਬਾਬਾ, ਸ਼ੈੱਡ ਦਾ ਜਿਹੜਾ ਨਿਰਮਾਣ ਅੱਜ ਤੁਸੀਂ ਕਾਰਜ, ਜਿਹੜੀ ਅਧੂਰੀ ਸ਼ੈੱਡ ਸੀਗੀ ਉਹਨੂੰ ਅੱਜ ਤੁਸੀਂ ਟੱਕ ਦਵਾ ਕੇ ਸ਼ੁਰੂਆਤ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਜੈ ਮਈਆ ਭਗਵਾਨ ਜੀ, ਜੈ ਬਾਬਾ ਜੀਵਨ ਸ਼ਾਹ ਜੀ ਸਾਰਿਆਂ ਨੂੰ। ਹਾਂਜੀ, ਸ਼ੈੱਡ ਦਾ ਉਹ ਕੀ ਨੀਂਹ ਪੱਥਰਾਂ 'ਚ ਰੱਖਿਆ ਗਿਆ ਜੀ। ਇਹ ਪਹਿਲਾਂ ਰੱਖਿਆ ਸੀਗਾ, ਉਦੋਂ ਵੀ ਇੱਕ ਮ, ਕਲਾਕਾਰ ਹੀ ਸੀਗੇ ਬਲਰਾਜ ਬਿਲਗਾ, ਹਾਂਜੀ, ਉਹਨਾਂ ਨੇ ਵੀ ਅਨਾਉਂਸ ਕੀਤਾ ਸੀ ਪਹਿਲਾਂ ਵੀ, ਤਾਂ ਸ਼ੁਰੂ ਹੋ ਗਈ। ਤੇ ਅੱਜ ਕੀ ਇਸ ਵਾਰ ਬਲਕਿ ਅਹ, ਸਾਹਿਬ ਸ੍ਰੀ ਕਾਂਸ਼ੀ ਰਾਮ ਜੀ, ਹਾਂਜੀ, ਇਹਨਾਂ ਨੇ ਕਲਾਕਾਰ ਵੀ ਬਹੁਤ ਵਧੀਆ ਅਨਾਉਂਸ ਕੀਤਾ, ਇਹਨਾਂ ਦੇ ਕਰ ਕਮਲਾਂ ਨਾਲ ਹੀ ਸ਼ੁਰੂ ਕਰਾਇਆ ਗਿਆ ਜੀ। ਹਾਂਜੀ ਤੇ ਬਾਕੀ ਸਾਰੇ ਦਾਨੀ ਸੱਜਣਾਂ ਨੂੰ ਬੇਨਤੀ ਹੈ ਕਿ ਸੰਗਤ ਦੇ ਸਹਿਯੋਗ ਨਾਲ ਹੀ ਸਾਰਾ ਇਹ
ਜੀ।
ਸੱਤ ਵਜੇ ਸੱਤ ਵਜੇ।
ਬਣਦਾ ਜੀ। ਇਹ ਇੱਕ ਇਕੱਲਾ ਬੰਦਾ ਕੋਈ ਨਹੀਂ ਕਰ ਸਕਦਾ ਹੈ। ਹਾਂਜੀ, ਤੇ ਸਾਰਿਆਂ ਨੂੰ ਅਪੀਲ ਆ, ਬੇਨਤੀ ਆ ਵੀ ਜਿੰਨਾ ਵੀ ਹੋ ਸਕੇ, ਹਾਂਜੀ, ਵੱਧ ਚੜ੍ਹ ਕੇ ਹਿੱਸਾ ਪਾਓ ਵਿੱਚ। ਜੈ ਦਾਤਾ ਦੀ, ਜੈ ਮਈਆ ਭਗਵਾਨ ਜੀ।
ਠੀਕ ਹੈ ਜੀ।